ਬਈ ਸਿਆਣੇ ਸੱਚ ਹੀ ਆਖਦੇ ਵੀ ਘਰ ਦੀ ਮੁਰਗੀ ਦਾਲ ਬਰਾਬਰ, ਜਦੋਂ ਮਰਜ਼ੀ ਖਾ ਲਓ। ਦੁਪਹਿਰੇ ਭੁੱਖ ਲੱਗੀ, ਸ਼ਹਿਰੋਂ ਆਇਆ ਸੀ ਤੇ ਸਬਜ਼ੀ ਜਦੋਂ ਵੇਖਿਆ ਘਰ ਸਬਜ਼ੀ ਹੈ ਨਹੀਂ, ਤੇ ਮੈਂ ਕਿਹਾ ਚਲੋ ਜਿਹੜੀ ਬੀਜੀ ਆ ਘਰ ਫੁਲਵਾੜੀ ਬਣਾ ਕੇ ਉਹਦੇ ਵਿੱਚ ਨੇ। ਤੇ ਆਹ ਵੇਖੋ, ਆਹ ਤੋਰੀ ਹੈਗੀ ਆ, ਇੱਧਰ ਹੈਗੇ, ਦੁਪਹਿਰ ਦਾ ਆਪਣਾ ਵਧੀਆ ਸਰ ਜਾਣਾ। ਇਹ ਘਰ ਦੇ ਸ਼ੌਂਕ ਨਾਲ ਲਾਈ ਸੀ, ਆਹ ਵੇਖੋ, ਵਧੀਆ ਸਰ ਜਾਣਾ। ਤੇ ਇਹ ਆਪਣੇ ਘਰ 'ਚ ਲਾਏ ਆ, ਕੱਦੂ ਵੀ ਲਾਏ ਆ ਜੀ, ਤੇ ਕਰੇਲੇ ਵੀ। ਆਹ ਵੀ ਨਿੱਕਾ ਜਿਹਾ ਕੱਦੂ ਹੋ ਗਿਆ। ਤੇ ਇਹ ਆਪਾਂ ਵੇਲੇ ਕੁਵੇਲੇ ਇੱਥੋਂ ਤੋੜ ਕੇ ਖਾ ਸਕਦੇ। ਕੋਈ ਸਪਰੇਅ ਨਹੀਂ ਕੀਤੀ, ਕੋਈ ਦਵਾਈ ਨਹੀਂ ਪਾਈ ਇਸ ਕਰਕੇ। ਤੇ ਆਹ ਬੈਂਗਣ ਵੀ ਲੱਗੇ ਆ ਜੀ ਆਪਣੇ। ਇਸ ਕਰਕੇ ਵੇਲੇ ਕੁਵੇਲੇ ਵਾਸਤੇ ਆਪਣੇ ਘਰ 'ਚ ਜ਼ਰੂਰ ਲਾਉਣੀ ਚਾਹੀਦੀ ਆ। ਕੱਦੂ ਵੀ ਘਰ ਬਣਾਓ, ਰਾਇਤਾ ਪਾਓ ਤੇ ਹੋਰ ਵੀ ਸਬਜ਼ੀ ਕੱਦੂਆਂ ਦੀ ਬਣ ਜਾਂਦੀ ਆ। ਤੇ ਇਸ ਕਰਕੇ ਘਰ 'ਚ ਸਬਜ਼ੀ ਉਗਾ ਕੇ ਬਿਨਾਂ ਸਪਰੇਅ ਤੋਂ, ਬਿਨਾਂ ਖਾਦ ਤੋਂ ਆਪਾਂ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ। ਤਾਂ ਜ਼ਰੂਰ ਦੱਸਣਾ ਯਾਰ, ਮਿਰਚਾਂ ਦੇ ਬੂਟੇ ਹੋਏ ਆ ਬਹੁਤ ਵੱਡੇ ਵੱਡੇ ਤੇ ਮਿਰਚ ਨਹੀਂ ਉੱਗੀ। ਇਹ ਕਮੈਂਟਾਂ 'ਚ ਯਾਰ ਦੱਸਿਓ ਵੀ ਇਹਨੂੰ ਕੀ ਪਾਈਏ ਤਾਂ ਹੋਵੇ। ਤੇ ਵੱਧ ਤੋਂ ਵੱਧ ਖੁਸ਼ਹਾਲ ਜ਼ਿੰਦਗੀ ਜੀਣ ਲਈ ਆਪਣੇ ਜੋਗੀ ਸਬਜ਼ੀ ਜ਼ਰੂਰ ਬੀਜਣੀ ਚਾਹੀਦੀ ਆ ਜੀ।